ਵਿਖੇ ਅ, ਸਾਰੀਆਂ ਹੀ ਪ੍ਰਬੰਧਕ ਕਮੇਟੀਆਂ ਗੁਰੂ ਰਵਿਦਾਸ ਸਭਾਵਾਂ ਵੱਲੋਂ, ਡਾਕਟਰ ਅੰਬੇਡਕਰ ਸਭਾਵਾਂ ਵੱਲੋਂ ਅੱਜ ਇੱਕ ਰੋਸ ਧਰਨਾ ਰੱਖਿਆ ਗਿਆ ਸੀਗਾ, ਜੋ ਕਿ ਪਰਸੋਂ ਦੋ ਤਰੀਕ ਨੂੰ ਅ, ਪਿੰਡ ਨੰਗਲ ਵਿਖੇ ਜੋ ਬਾਬਾ ਸਾਹਿਬ ਦੇ ਸਟੈਚੂ ਦੀ ਜੋ ਬੇਅਦਬੀ ਕੀਤੀ ਗਈ ਆ, ਅੱਜ ਉਸ ਮਕਸਦ ਦੇ ਨਾਲ ਇਲਾਕੇ ਦੀਆਂ ਅ, ਗੁਰੂ ਰਵਿਦਾਸ ਸਭਾਵਾਂ ਤੇ ਹੋਰ ਆਗੂ, ਧਾਰਮਿਕ ਆਗੂ ਔਰ ਅ, ਵੱਖ-ਵੱਖ ਪਾਰਟੀਆਂ ਦੇ ਆਗੂ ਇਕੱਠੇ ਹੋਏ ਆ ਔਰ ਸਾਰਿਆਂ ਨੇ ਏਕਤਾ ਦੇ ਨਾਲ ਕਿਸੇ ਵੀ ਪਾਰਟੀ ਦਾ ਸਿਆਸੀ ਝੰਡਾ ਨਹੀਂ ਲਾਇਆ ਔਰ ਕਿਸੇ ਨੇ ਵੀ ਸਿਆਸੀ ਕੋਈ ਗੱਲ ਨਹੀਂ ਕੀਤੀ। ਔਰ ਗੱਲ ਵੀ ਜੋ ਵਿਦੇਸ਼ ਦੇ ਵਿੱਚ ਬੈਠਾ ਕੇ ਕੁੱਤਾ ਬਕਵਾਸ ਕਰੀ ਜਾਂਦਾ ਆ ਵੀ ਉਹ ਉਹ ਬਾਰ-ਬਾਰ ਇੱਕੋ ਗੱਲ ਤੇ ਆਇਆ ਵੀ ਬੇਅਦਬੀ ਕਰਨੀ ਆ, ਬੇਅਦਬੀ ਕਰਨੀ ਆ। ਹਿੰਦੁਸਤਾਨ ਦੇ ਵਿੱਚ ਦਲਿਤ ਇੰਨੇ ਲਾਭਵੰਦ ਹੋ ਚੁੱਕੇ ਆ ਵੀ ਛੇ ਸੌ ਅਠਤਾਲੀ ਸਾਲ ਪਹਿਲਾਂ ਗੁਰੂ ਰਵਿਦਾਸ ਜੀ ਨੇ, ਛੇ ਸੌ ਅਠਤਾਲੀ ਸਾਲ ਹੋ ਗਏ, ਛੇ ਸੌ ਅਠਤਾਲੀ ਸਾਲ ਪਹਿਲਾਂ ਗੁਰੂ ਰਵਿਦਾਸ ਜੀ ਕਹਿ ਗਏ ਸੀਗੇ ਵੀ ਐਸਾ ਚਾਹੂੰ ਰਾਜ ਮੇਂ ਜਹਾਂ ਮਿਲੇ ਸਭਨ ਕੋ ਅੰਨ। ਉਹਨੇ ਪੂਰੀ ਮਾਨਵਤਾ ਲਈ, ਉਹਨੇ ਪੂਰੇ ਸਮੁੱਚੇ ਭਾਈਚਾਰੇ ਲਈ, ਨਾ ਕਿ ਇੱਕ ਐਸੀ ਭਾਈਚਾਰੇ ਲਈ, ਉਹਨੇ ਤਾਂ ਪੂਰੀ ਦੁਨੀਆ ਲਈ ਕਲਪਨਾ ਕੀਤੀ ਵੀ ਐਸਾ ਚਾਹੂੰ ਰਾਜ ਮੇਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸੱਭ ਸੰਮ ਬਸੇ ਰਵਿਦਾਸ ਰਹੇ ਪ੍ਰਸੰਨ। ਉਹਨੇ ਸਾਰਿਆਂ ਲਈ ਕਲਪਨਾ ਕੀਤੀ ਆ। ਸਾਨੂੰ ਉਹਨਾਂ ਦੇ ਪੂਰਨਿਆਂ ਤੇ, ਸਾਨੂੰ ਉਹਨਾਂ ਦੇ ਫਲਸਫਿਆਂ ਤੇ ਅ, ਚੱਲਣਾ ਚਾਹੀਦਾ ਹੈ, ਨਾ ਕਿ ਸਾਨੂੰ ਬਾਬਾ ਸਾਹਿਬ ਦੇ ਸਟੈਚੂ ਦੀ ਬੇਅਦਬੀ ਕਰਨੀ ਚਾਹੀਦੀ ਹੈ।